ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਦੋਸਤ ਮਿੱਤਰ ਪਿਆਰਿਆਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਲੱਖ ਲੱਖ ਕਰੋੜ ਕਰੋੜ ਵਧਾਈਆਂ। ਜਿੱਥੇ ਕਿਤੇ ਵੀ ਪੰਜਾਬੀ ਦੇਸ਼ ਵਿਦੇਸ਼ਾਂ ਵਿੱਚ ਜਿੱਥੇ ਵੀ ਵਸਦੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਅੱਜ ਦਾ ਇਹ ਦਿਨ ਬਹੁਤ ਹੀ ਵਧੀਆ ਸਾਰਿਆਂ ਦਾ ਰਹੇ ਤੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਤੇ ਬਹੁਤ ਹੀ ਪਿਆਰ ਸਤਿਕਾਰ ਨਾਲ ਅਸੀਂ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਉਹਨੂੰ ਮਨਾਈਏ ਤੇ ਉਹਨਾਂ ਦੀਆਂ ਦਿੱਤੀਆਂ ਗਈਆਂ ਸਿੱਖਿਆਵਾਂ ਨੂੰ ਅਸੀਂ ਆਪਣੇ ਜੀਵਨ ਵਿੱਚ ਧਾਰਨ ਕਰੀਏ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਿਹਾ ਹਾਂ ਇਤਿਹਾਸਿਕ ਅਸਥਾਨ ਭੱਠਾ ਸਾਹਿਬ ਰੋਪੜ ਤੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਬਹੁਤ ਹੀ ਧਾਰਮਿਕ ਤੇ ਇਤਿਹਾਸਿਕ ਸਥਾਨ ਹੈ, ਜਿੱਥੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ। ਇੱਥੇ ਉਹ ਆਏ ਸੀ ਤੇ ਜਿਸ ਬਾਰੇ ਅਸੀਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ। ਸੋ ਇੱਥੇ ਦੇਖੋ ਲੰਗਰ ਲੱਗੇ ਹੋਏ ਨੇ, ਜਲੇਬੀਆਂ ਦੇ ਲੰਗਰ ਤੇ ਹੋਰ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਕਾਫੀ। ਤੇ ਦੇਖੋ ਕਿੰਨੀ ਸੇਵਾ ਭਾਵਨਾ ਨਾਲ ਮੁੰਡੇ ਪੰਜਾਬ ਦੇ ਸੇਵਾ ਕਰ ਰਹੇ ਨੇ ਤੇ ਲੰਗਰ ਛਕਾ ਰਹੇ ਨੇ ਜਲੇਬੀਆਂ ਦਾ, ਤੇ ਕੋਈ ਭੇਦਭਾਵ ਨਹੀਂ। ਇੱਧਰ ਦੇਖੋ ਤੁਹਾਨੂੰ ਦਿਖਾਈਏ, ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਨੇ ਕੱਪੜਿਆਂ ਦੀਆਂ ਤੇ ਪਟਾਕਿਆਂ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਤੇ ਇੱਧਰ ਅੱਗੇ ਮਾਰਕੀਟ ਹੈ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ। ਇੱਥੇ ਦਾ ਤੁਹਾਨੂੰ ਥੋੜ੍ਹਾ ਜਿਹਾ ਮੈਂ ਇਤਿਹਾਸ ਦੱਸ ਦੇਵਾਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਆਏ ਸੀ ਜਦੋਂ, ਤਾਂ ਉਹਨਾਂ ਨੇ ਰਹਿਣ ਲਈ ਮੰਗਿਆ ਸੀ ਇੱਥੇ ਵੀ ਅਸੀਂ ਠਹਿਰਨਾ ਹੈ ਥੋੜ੍ਹੇ ਟਾਈਮ ਲਈ। ਪਰ ਜਿਹੜੇ ਇੱਥੇ ਬੰਦੇ ਸੀ, ਇੱਥੇ ਕੰਮ ਕਰਦੇ ਸੀ, ਉਹਨਾਂ ਨੇ ਮਜ਼ਾਕ ਵਿੱਚ ਉਹਨਾਂ ਨੂੰ ਕਹਿ ਤਾ ਸੀ ਵੀ ਤੁਸੀਂ ਇੱਥੇ ਤਪਦੇ ਹੋਏ ਭੱਠੇ ਵੱਲ ਨੂੰ ਇਸ਼ਾਰਾ ਕਰਤਾ ਸੀ ਵੀ ਤੁਸੀਂ ਉੱਥੇ ਚਲੇ ਜਾਓ। ਤੇ ਗੁਰੂ ਜੀ ਨੇ ਫਿਰ ਆਪਣੇ ਘੋੜੇ ਨੂੰ ਉੱਧਰ ਨੂੰ ਕਰਤਾ ਸੀ ਤੇ ਜਿਵੇਂ ਹੀ ਘੋੜੇ ਦੇ ਪੌੜ ਉਸ ਗਰਮ ਭੱਠੇ 'ਤੇ ਪਏ ਤੇ ਉਹ ਬਿਲਕੁਲ ਠੰਡਾ ਠਾਰ ਹੋ ਗਿਆ ਸੀ। ਸੋ ਉੱਥੇ ਗੁਰੂ ਜੀ ਦੇ ਘੋੜੇ ਦੇ ਨਿਸ਼ਾਨ ਵੀ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਸੋ ਆਜੋ ਆਪਾਂ ਚੱਲਦੇ ਹਾਂ। ਤੋ ਵੀਡੀਓ ਨੂੰ ਸ਼ੇਅਰ ਕਰਿਓ ਅੱਗੇ, ਤਾਂ ਕਿ ਹੋਰ ਲੋਕ ਵੀ ਜਿਹੜੇ ਇਸ ਇਤਿਹਾਸ ਨੂੰ ਨਹੀਂ ਜਾਣਦੇ, ਜਿਨ੍ਹਾਂ ਨੂੰ ਇਸ ਸਥਾਨ ਬਾਰੇ ਨਹੀਂ ਪਤਾ, ਉਹਨਾਂ ਨੂੰ ਪਤਾ ਚੱਲ ਸਕੇ। ਤੇ ਰੋਪੜ ਇੱਕ ਬਹੁਤ ਹੀ ਧਾਰਮਿਕ ਸ਼ਹਿਰ ਹੈ, ਜਿੱਥੇ ਬਹੁਤ ਹੀ ਇਤਿਹਾਸਿਕ ਗੁਰਦੁਆਰੇ ਵੀ ਹੈ ਤੇ ਤੁਹਾਨੂੰ ਅੱਜ ਦਰਸ਼ਨ ਕਰਵਾਉਣੇ। ਆਜੋ ਫਿਰ ਦੋਸਤੋ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਾਂ ਜਿਹੜੀਆਂ ਪੱਕੀਆਂ ਲੱਗੀਆਂ ਹੋਈਆਂ, ਭਿੰਡਰਾਂ ਵਾਲੇ ਸੰਤਾਂ ਜੀ ਦੀ ਤਸਵੀਰ ਹੈ। ਤੇ ਇੱਧਰ ਬਾਕੀ ਹੋਰ ਦੇਖੋ।
ਲੈ ਲਈ ਘਰ ਜਾ ਕੇ ਖਾ ਲੂੰਗੇ।
ਲਓ ਜੀ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ। ਇੱਧਰ ਲਿਟਰੇਚਰ ਹਾਊਸ ਹੈ ਤੇ ਇੱਥੇ ਕਿਤਾਬਾਂ ਮਿਲਦੀਆਂ ਲਿਟਰੇਚਰ ਦੇ ਰਿਗਾਰਡਿੰਗ ਜਿਹੜੀਆਂ ਆਪਣੀਆਂ ਹੁੰਦੀਆਂ। ਤੇ ਸਾਹਮਣੇ ਗੁਰਦੁਆਰਾ ਸਾਹਿਬ, ਇੱਧਰ ਚਾਹ ਦਾ ਲੰਗਰ ਹੈ, ਪਾਣੀ ਦਾ ਜਾਂ ਚਾਹ ਦਾ ਸ਼ਾਇਦ। ਤੇ ਇੱਧਰ ਜੋੜਾ ਘਰ। ਲਓ ਜੀ, ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਸੀ ਤੇ ਇੱਥੇ ਭੱਠਾ ਹੁੰਦਾ ਸੀ ਪਹਿਲਾਂ, ਜਿਵੇਂ ਕਿ ਇੱਥੇ ਦਾ ਨਾਮ ਹੈਗਾ ਭੱਠਾ ਸਾਹਿਬ, ਇੱਥੇ ਭੱਠਾ ਹੁੰਦਾ ਸੀ ਤੇ ਗੁਰੂ ਜੀ ਨੇ ਇੱਥੇ ਆਰਾਮ ਕਰਨਾ ਸੀ। ਤੇ ਇੱਥੇ ਜਿਹੜੇ ਕੰਮ ਕਰਦੇ ਸੀ ਭੱਠੇ ਤੇ ਮਜ਼ਦੂਰ ਜਾਂ ਹੋਰ, ਉਹਨਾਂ ਨੂੰ ਗੁਰੂ ਜੀ ਨੇ ਪੁੱਛਿਆ ਕਿ ਭਾਈ ਅਸੀਂ ਰੈਸਟ ਕਰਨੀ, ਆਰਾਮ ਕਰਨਾ, ਵੀ ਕਿੱਥੇ ਕਰੀਏ? ਤਾਂ ਉਹਨਾਂ ਨੇ ਕਹਿ ਦਿੱਤਾ ਸੀ, ਕਹਿੰਦੇ ਵੀ ਇਹ ਮਜ਼ਾਕ ਵਿੱਚ ਵੀ ਆ ਜਿਹੜਾ ਤਪਦਾ ਹੋਇਆ ਭੱਠਾ ਹੈ ਨਾ, ਉਹਦੇ ਵੱਲ ਨੂੰ ਹੱਥ ਕਰਤਾ ਸੀ, ਕਹਿੰਦੇ ਵੀ ਇੱਥੇ ਜਾ ਕੇ ਆਰਾਮ ਕਰ ਲਓ। ਤੇ ਗੁਰੂ ਜੀ ਨੇ ਫਿਰ ਆਪਣੇ ਘੋੜੇ ਨੂੰ ਉੱਧਰ ਨੂੰ ਦੌੜਾ ਤਾ। ਤੇ ਕਹਿੰਦੇ ਜਦੋਂ ਵੀ ਇਹ ਗੁਰੂ ਜੀ ਦੇ ਜਿਹੜੇ ਘੋੜੇ ਦੇ ਪੈਰ ਜਾਂ ਪੌੜ ਜਦੋਂ ਭੱਠੇ ਤੇ ਪਏ ਤਾਂ ਉਹ ਤਪਦਾ ਹੋਇਆ ਭੱਠਾ ਨਾ ਬਿਲਕੁਲ ਠੰਡਾ ਠਾਰ ਹੋ ਗਿਆ ਸੀ। ਤੇ ਅੱਜ ਵੀ ਇੱਥੇ ਗੁਰੂ ਜੀ ਦੇ ਘੋੜੇ ਦੇ ਪੌੜ ਛਪੇ ਹੋਏ ਆ ਇੱਥੇ ਤੇ ਅੰਦਰ ਹੈਗੇ ਆ। ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ ਜੇ ਹੋ ਸਕੇ, ਕਿਉਂਕਿ ਅੰਦਰ ਵੀਡੀਓ ਕਵਰ ਕਰਨ ਦੀ ਇਜਾਜ਼ਤ ਨਹੀਂ ਹੈ ਕਿਸੇ ਨੂੰ, ਤੇ ਆਪਾਂ ਜੇ ਹੋ ਸਕਿਆ ਤਾਂ ਕਰਾਂਗੇ, ਨਹੀਂ ਨਹੀਂ। ਤੇ ਇਹ ਇੱਥੇ ਦਾ ਇਤਿਹਾਸ ਹੈ ਤੇ ਬਹੁਤ ਲੋਕ ਇੱਥੇ ਮੰਨਦੇ ਹੈ ਤੇ ਪੂਰਾ ਵਿਸ਼ਵ ਵੀ ਇੱਥੇ ਸਿਰ ਝੁਕਾਉਂਦਾ। ਸੋ ਆਜੋ ਆਪਾਂ ਅੰਦਰ ਤੇ ਮੱਥਾ ਟੇਕਦੇ ਹਾਂ।
ਇੱਧਰ ਇਹ ਦਫ਼ਤਰ ਸ਼੍ਰੀ ਅਖੰਡ ਪਾਠ ਸਾਹਿਬ ਬੁਕਿੰਗ ਦਾ। ਇੱਥੇ ਮੰਨ ਲਓ ਜਿਹੜੇ ਲੋਕਾਂ ਨੇ ਅਖੰਡ ਪਾਠ ਸਾਹਿਬ ਕਰਵਾਉਣਾ ਹੁੰਦਾ ਤੇ ਇੱਥੇ ਫਿਰ ਉਹ ਚੱਲਦੇ ਆ ਜੀ ਇਹ ਅਖੰਡ ਪਾਠ ਸਾਹਿਬ। ਤੇ ਥੱਲੇ ਆਪਾਂ ਮੱਥਾ ਟੇਕ ਲਿਆ ਤੇ ਤੁਹਾਨੂੰ ਆਪਾਂ ਨੇ ਘੋੜੇ ਦੇ ਜਿਹੜੇ ਪੌੜਾਂ ਦੇ ਨਿਸ਼ਾਨ ਸੀ ਉਹ ਵੀ ਤੁਹਾਨੂੰ ਦਿਖਾਏ, ਤੇ ਹੁਣ ਆਪਾਂ ਉੱਪਰ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ। ਸੋ ਵੀਡੀਓ ਨੂੰ ਸ਼ੇਅਰ ਕਰਿਓ ਵੀਰੇ ਅੱਗੇ ਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਅੱਜ ਦਰਸ਼ਨ ਕਰ ਸਕਣ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਜਨਮ ਦਿਹਾੜਾ ਵੀ ਹੈ। ਜੈ ਕਿਰਪਾ ਕਰ, ਜੈ ਹੋ, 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 ਜੈ ਹੋ,
ਜੈ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਪ ਜਪੈ ਜਸ ਹੋਏ। ਆਪ ਜਪਾਏ ਜਪੇ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਓ।
ਜੈ
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਵਰ ਵਿਗਾਸ। ਪ੍ਰਭ ਸੋ ਪ੍ਰਸੰਨ ਵਸੇ ਮਨ ਸੋਏ, ਪ੍ਰਭ ਦਇਆ ਤੇ ਮਤ ਊਤਮ ਹੋਏ।
ਜੈ।
ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਆਪੂ ਕਛੂ ਨ ਕਿਨਹੁ ਲਿਆ। ਜਿਤ ਜਿਤ ਲਾਵੋ ਤਿਤ ਲਗੇ ਹਰ ਨਾਥ, ਨਾਨਕ ਇਨ ਕੈ ਕਛੂ ਨਾਥ। ਸ਼ਲੋਕ। ਅਗਮੇ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਸਾਧ ਕੇ ਸੰਗ ਮਿਟੇ ਅਭਿਮਾਨ, ਸਾਧ ਕੇ ਸੰਗ ਵਸੇ ਸੋ ਗਿਆਨ। ਸਾਧ ਕੈ ਸੰਗ ਬੁਝੇ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ। ਸਾਧ ਕੇ ਸੰਗ ਪਾਏ ਨਾਮ ਰਤਨ, ਸਾਧ ਕੇ ਸੰਗ ਰੂਪ ਰਚਨ। ਸਾਧ ਕੀ ਮਹਿਮਾ ਵਰਨੇ ਕੌਣ ਪਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਸਾਧ ਕੇ ਸੰਗ ਵਸ ਮਿਲੈ, ਸਾਧ ਕੇ ਸੰਗ ਸਦਾ ਪਰਫੁਲੈ। ਸਾਧ ਕੈ ਸੰਗ ਆਵੇ ਬਸ ਪੰਚਾ, ਸਾਧ ਸੰਗ ਅੰਮ੍ਰਿਤ ਰਸ ਪੁੰਚਾ। ਸਾਧ ਸੰਗ ਹੋਏ ਸਭ ਕੀ ਰੇਨ, ਸਾਧ ਕੇ ਸੰਗ ਮਨੋ ਵਸੈ। ਸਾਧ ਕੈ ਸੰਗ ਨਾ ਕਤਹੂ ਧਾਵੇ, ਸਾਧ ਸੰਗ ਸਿਤ ਮਨ ਪਾਵੇ। ਸਾਧ ਕੇ ਸੰਗ ਮਾਇਆ ਤੇ ਭਿੰਨ, ਸਾਧ ਸੰਗ ਨਾਨਕ ਪ੍ਰਭ ਕੋ ਪ੍ਰਸੰਨ। ਸਾਧ ਸੰਗ ਦੁਸ਼ਮਨ ਕਾ ਮੀਤ, ਸਾਧੂ ਕੈ ਸੰਗ ਮਹਾ ਪੁਨੀਤ। ਸਾਧ ਕੈ ਸੰਗ ਨਾਹੀ ਕੋ ਮੰਦਾ, ਸਾਧ ਸੰਗ ਜਾਣੇ ਪਰਮਾਨੰਦਾ। ਆਪੇ ਜਾਣੇ ਸਾਧ ਵਡਾਈ, ਨਾਨਕ ਸਾਧ ਪ੍ਰਭੂ ਬਨ ਆਈ। ਸਾਧ ਸੰਗ ਭਗਤ ਗੋਚਰ ਲਹੇ, ਸਾਧੂ ਕੈ ਸੰਗ ਅਜਰ ਸਹੇ। ਸਾਧ ਕੈ ਸੰਗ ਬਿਰੜੇ ਸਭ ਧਰਮ, ਸਾਧ ਕੈ ਸੰਗ ਕੇਵਲ ਪਾਰ ਬ੍ਰਹਮ। ਸਾਧ ਕੈ ਸੰਗ ਸਭ ਕੁਲ ਉਧਾਰੇ, ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੇ।